ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਣੇ channel Sandhu family cooking and vlogs ਦੇ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਤੇ ਜਿਹੜੇ ਵੀ ਵਿਊਅਰਸ ਨਵੇਂ ਜੁੜਦੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਬਿਲਕੁਲ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਠਾਕ ਹਾਂ ਤੇ ਤੰਦਰੁਸਤ ਹਾਂ। ਤੇ ਪਿਛਲੇ ਵਲੌਗ ਦੇ ਵਿੱਚ ਮੈਂ ਪੁੱਛਿਆ ਸੀਗਾ ਕਿ ਤੁਸੀਂ ਆਪ ਹੀ ਦੱਸੋ ਕੀ ਤੁਹਾਨੂੰ ਪਤਾ ਲੱਗਦਾ ਹੈ ਕਿ ਸਾਡੇ ਘਰ ਕੀ ਆ ਰਿਹਾ ਹੈ ਨਾ, ਕਿਹੜੀ ਚੀਜ਼ ਆਈ ਹੈ। ਤਾਂ ਤੁਸੀਂ ਕਮੈਂਟ ਸਾਰਿਆਂ ਨੇ ਕੀਤੇ ਕਿ ਤੁਹਾਡੇ ਘਰ ਏਸੀ ਆਇਆ, ਔਰ ਤੁਹਾਡੇ ਸਾਰਿਆਂ ਦੇ ਕਮੈਂਟ ਬਿਲਕੁਲ ਸਹੀ ਸੀਗੇ। ਸਾਰੀਆਂ ਭੈਣਾਂ ਦੇ ਕਮੈਂਟ ਬਿਲਕੁਲ ਰਾਈਟ ਸੀਗੇ ਕਿ ਆਪਣੇ ਘਰ ਏਸੀ ਆਇਆ। ਤੇ ਕਿਉਂਕਿ ਬੁਟੀਕ ਦੇ ਵਿੱਚ ਜਿਹੜਾ ਆਪਣਾ ਰੂਮ ਬੁਟੀਕ ਵਾਲਾ ਹੈ, ਉੱਥੇ ਗਰਮੀ ਬਹੁਤ ਜ਼ਿਆਦਾ ਹੁੰਦੀ ਸੀਗੀ ਤੇ ਵੀਡੀਓ ਬਣਾਉਣ 'ਚ ਮੈਨੂੰ ਬਹੁਤ ਦਿੱਕਤ ਆਉਂਦੀ ਸੀਗੀ। ਮੇਰਾ ਦਿਲ ਨਹੀਂ ਕਰਦਾ ਹੁੰਦਾ ਸੀਗਾ ਉਸ ਕਮਰੇ 'ਚ ਵੜਨ ਨੂੰ। ਇੱਕ ਤਾਂ ਆਪਣਾ ਕਮਰਾ ਉੱਪਰ ਹੈ, ਉੱਪਰ ਗਰਮੀ ਜ਼ਿਆਦਾ ਹੁੰਦੀ ਹੈ ਨਾ, ਇੱਕ ਕੱਪੜਿਆਂ ਦੀ ਗਰਮੈਸ਼ ਹੋ ਜਾਂਦੀ ਹੈ, ਤੇ ਵੀਡੀਓ ਬਣਾਉਣੀ ਮੇਰੇ ਲਈ ਬਹੁਤ ਔਖੀ ਸੀਗੀ। ਸੋ ਆਪਣੇ ਘਰ ਆ ਗਿਆ ਏਸੀ, ਤੇ ਪ੍ਰੋਬਲਮ ਇਹ ਸੀ ਕਿ ਉਸ ਦਿਨ ਹੀ ਆਪਾਂ ਸਫਾਈਆਂ ਕਰੀਆਂ, ਇੱਕ ਘੰਟਾ ਹੋਇਆ ਸੀ ਸਫਾਈਆਂ ਕਰੀਆਂ ਨੂੰ, ਤੇ ਨਾਲ ਦੀ ਨਾਲ ਆਪਣੇ ਏਸੀ ਲੈ ਕੇ ਆ ਗਏ। ਏਸੀ ਦਾ ਮੈਨੂੰ ਪਤਾ ਸੀਗਾ ਆਉਣਾ, ਪਰ ਐ ਨਹੀਂ ਸੀ ਪਤਾ ਕਿਸ ਦਿਨ ਆਉਣਾ। ਤੇ ਨਾ ਤਾਂ ਫਿਰ ਮੈਂ ਇੱਦਾਂ ਰੱਖ ਸਕਦੀ ਸੀ ਘਰ ਗੰਦਾ, ਸੋ ਘਰ ਦੀ ਸਫਾਈ ਤਾਂ ਕਰਨੀ ਜ਼ਰੂਰੀ ਸੀਗੀ। ਘਰ ਦੀ ਸਫਾਈ ਵੀ ਕਰ ਲਈ ਤੇ ਉਸ ਤੋਂ ਬਾਅਦ ਏਸੀ ਆ ਗਿਆ। ਸੋ ਔਖਾ ਵੀ ਬਹੁਤ ਲੱਗਿਆ ਕਿਉਂਕਿ ਦੁਬਾਰਾ ਤੋਂ ਸਾਰਾ ਗੰਦ ਪੈ ਗਿਆ, ਫੇਰ ਸਫਾਈ ਕਰਨੀ ਪਈ। ਪਰ ਇੱਕ ਗੱਲ ਦੀ ਖੁਸ਼ੀ ਵੀ ਸੀਗੀ ਕਿ ਜਿਹੜੀ ਮੇਰੀ ਪ੍ਰੋਬਲਮ ਸੀ ਉਹ ਹੁਣ ਸੋਲਵ ਹੋ ਗਈ ਸੀਗੀ। ਚਲੋ ਇੰਨਾ ਕੁ ਮੈਨੂੰ ਬਹੁਤ ਸੌਖਾ ਰਿਹਾ ਕਿ ਭੈਣ ਜੀ ਆਏ ਹੋਏ ਸੀਗੇ ਤੇ ਇਹਨਾਂ ਨੇ ਮੇਰੀ ਬਹੁਤ ਹੈਲਪ ਕਰਾਈ। ਤੇ ਇੱਕ ਰਾਜਵਿੰਦਰ, ਸ਼ਾਇਦ ਰਾਜਵਿੰਦਰ ਭੈਣ ਦਾ ਕਮੈਂਟ ਆਇਆ ਸੀਗਾ ਕਿ ਤੁਹਾਡੇ ਨਾਲ ਬਹੁਤ ਚੰਗੇ ਨੇ ਕਿ ਜਿਹੜੇ ਤੁਹਾਡੇ ਨਾਲ ਨਾਲ ਕੰਮ ਕਰਦੇ ਨੇ। ਸਹੀ ਗੱਲ ਹੈ ਜੀ, ਮੇਰੇ ਨਾਲ ਬਹੁਤ ਜ਼ਿਆਦਾ ਚੰਗੇ ਨੇ ਤੇ ਉਹ ਮੇਰੇ ਨਾਲ ਸਾਰੀ ਹੈਲਪ ਕਰਾਉਂਦੇ ਨੇ। ਨਣਦ ਨਹੀਂ ਆ ਉਹ, ਮੈਨੂੰ ਮੇਰੀ ਭੈਣਾਂ ਵਰਗੀ ਹੋਈ ਹੈ ਤੇ ਬਹੁਤ ਵਧੀਆ ਨੇ, ਬਹੁਤ ਚੰਗੇ ਨੇ, ਸਹੀ ਕਿਹਾ ਤੁਸੀਂ। ਤੇ ਚਲੋ ਜੀ, ਅੱਜ ਆਪਾਂ ਆਲਮ ਵਲੌਗ ਸ਼ੁਰੂ ਕਰਦੇ ਹਾਂ, ਜ਼ਿਆਦਾ ਗੱਲਾਂ ਨਾ ਕਰਦੇ ਹੋਏ। ਤੇ ਤੁਸੀਂ ਦੇਖੋ ਕਿ ਆਪਣੇ ਏਸੀ ਤਾਂ ਲੱਗ ਚੁੱਕਿਆ ਹੈ ਤੇ ਉਸ ਤੋਂ ਬਾਅਦ ਕਿੰਨਾ ਗੰਦ ਪਿਆ। ਤੇ ਫਿਰ ਆਪਣੇ ਘਰ ਗੈਸਟ ਵੀ ਆਏ, ਉਹਨਾਂ ਨਾਲ ਵੀ ਆਪਾਂ ਤੁਹਾਨੂੰ ਮਿਲਾਉਣੇ ਆ, ਗੱਲਾਂ ਬਾਤਾਂ ਸੁਣਾਉਣੇ ਆ। ਲੋ ਜੀ, ਆਪਣੇ ਇੱਕ ਵਧੀਆ ਚੀਜ਼ ਆ ਗਈ ਘਰ 'ਚ, ਉਹ ਹੈਗਾ ਏਸੀ, ਜਿਹਦੀ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਸੀਗੀ ਕਿਉਂਕਿ ਆ ਕਮਰੇ 'ਚ ਖੜਿਆ ਨਹੀਂ ਸੀ ਜਾਂਦਾ। ਇਹ ਆਪਣਾ ਬੁਟੀਕ ਵਾਲਾ ਰੂਮ ਹੈ ਤੇ ਸਾਡੇ ਖਿਲਾਰੇ ਬਹੁਤ ਜ਼ਿਆਦਾ ਪਏ ਹੋਏ ਨੇ। ਹੁਣ ਸਵੇਰੇ ਅਸੀਂ ਸਫਾਈ ਕਰੀ ਸੀ ਸਾਰੇ ਘਰ ਦੀ ਤੇ ਹੁਣ ਸਾਡਾ ਓਨਾ ਹੀ ਖਿਲਾਰਾ ਫੇਰ ਪੈ ਗਿਆ। ਦੇਖੋ, ਸਾਰੇ ਕੱਪੜੇ ਜਿਹੜੇ ਹੈਂਗਰਾਂ ਤੇ ਟੰਗੇ ਸੀ ਉਹ ਸਾਨੂੰ ਕੱਢਣੇ ਪਏ ਬਾਹਰ, ਤੇ ਆਹ ਸਾਰੀਆਂ ਲੇਸਾਂ ਵਗੈਰਾ ਪਈਆਂ ਨੇ। ਬਹੁਤ ਸਾਰਾ ਸਾਡਾ ਕੰਮ ਵਧਿਆ ਹੁਣ ਤੇ ਗਰਮੀ ਬਹੁਤ ਹੈ, ਪਰ ਇੱਕ ਗੱਲ ਵਧੀਆ ਹੋਈ ਕਿ ਵੀਡੀਓ ਬਣਾਉਣੀ ਜਿਹੜੀ ਸੌਖੀ ਹੋ ਗਈ। ਸਾਨੂੰ ਬਹੁਤ ਔਖਾ ਹੁੰਦਾ ਸੀਗਾ, ਬਹੁਤ ਪਸੀਨਾ ਆਉਂਦਾ ਸੀ ਤੇ ਦਸ ਮਿੰਟ ਵੀ ਸਾਨੂੰ ਮੁਸ਼ਕਲ ਹੋ ਜਾਂਦਾ ਸੀ ਖੜਨਾ। ਤੇ ਆ ਭੈਣ ਜੀ ਆਏ, ਅਸੀਂ ਭੈਣ ਜੀ ਦਾ ਪੂਰਾ ਲਾਹਾ ਲੈ ਰਹੇ ਹਾਂ ਸਵੇਰ ਦਾ। ਤੇ ਪਰ ਤੁਸੀਂ ਕਮੈਂਟ ਕਰਕੇ ਆਏ ਨਾ ਕਿਹੋ ਵੀ ਤੁਸੀਂ ਭੈਣ ਜੀ ਤੋਂ ਸਾਰਾ ਕੰਮ ਕਰਾ ਰਹੇ ਹੋ। ਸਾਡੇ ਭੈਣ ਜੀ ਨੂੰ ਸ਼ੌਕ ਹੈ ਕੰਮ ਕਰਨ ਦਾ।
ਉਹ ਕਹਿੰਦੇ ਵੀ ਮੈਂ ਕਰਨਾ ਸਾਰਾ, ਤੂੰ ਨਹੀਂ ਕਰਨਾ।
ਕੰਮ ਕਰਦੀ ਭੁੱਲ ਨਾ ਜਾਵੇ।
ਵੀ ਉਹ ਕਹਿੰਦੇ ਵੀ ਯਾਦ ਰਹਿਣਾ ਚਾਹੀਦਾ ਕੰਮ, ਕਿਉਂਕਿ ਇਹਨਾਂ ਦਾ ਖੇਤੀ ਦਾ ਕੰਮ ਹੈ। ਤੇ ਮੈਂ ਆਖਿਆ ਐਵੇਂ ਤੁਸੀਂ ਚਾਰ ਦਿਨਾਂ 'ਚ ਭੁੱਲ ਜਾਓ ਕੰਮ, ਤੇ ਬਾਈ ਜੀ ਸਾਨੂੰ ਕਹਿਣ ਵੀ ਤੁਸੀਂ ਸਾਡੀ ਬੁੜੀ ਖਰਾਬ ਕਰਤੀ, ਇਹ ਤਾਂ ਕੰਮ ਹੀ ਭੁੱਲ ਗਈ ਸਾਰਾ, ਇੰਨਾ ਸੋਹਣਾ ਕੰਮ ਕਰਦੀ ਸੀ। ਸਾਰਾ ਭਰ ਗਿਆ ਕਮਰਾ ਤੇ ਸਾਰੇ ਕੱਪੜਿਆਂ ਦਾ ਬੁਰਾ ਹਾਲ ਹੋ ਗਿਆ ਹੁਣ ਇਹ। ਚੱਲ ਆਪਾਂ ਮੋਟਾ ਮੋਟਾ ਜਿਹਾ ਮਾਰਤਾ, ਫੇਰ ਇੱਕ ਵਾਰੀ ਕਰਾਂਗੇ ਜਦੋਂ ਆ ਚੱਕਿਆ ਗਿਆ ਨਾ ਇਹ ਕੂੜਾ ਜਿਹਾ, ਫਿਰ ਇੱਕ ਵਾਰੀ ਫੇਰ ਵੱਜੂਗਾ ਇੱਥੇ। ਲਓ ਜੀ, ਬੁਟੀਕ ਦੀ ਸਫਾਈ ਹੋ ਗਈ ਸੀ। ਉਸ ਤੋਂ ਬਾਅਦ ਆਪਾਂ ਆ ਗਏ ਉੱਪਰ ਰੂਮ 'ਚ, ਏਸੀ ਚਲਾ ਕੇ ਬੈਠ ਗਏ ਭੈਣ ਜੀ ਤੇ ਇੱਕ ਨਾ ਵੱਡੇ ਭੈਣ ਜੀ ਦੀ ਬੇਟੀ ਹੈ ਗੁਰਪ੍ਰੀਤ, ਤੇ ਉਹ ਆਈ ਹੋਈ ਹੈ, ਤੇ ਉਹ ਉੱਪਰ ਆ ਕੇ ਬੈਠੀਆਂ ਸੀਗੀਆਂ, ਗੱਲਾਂ ਮਾਰੀ ਜਾਂਦੀਆਂ ਸੀ। ਤੇ ਉਹਨਾਂ ਨੇ ਸੂਟ ਸਾਟ ਦੇਖਣੇ ਸੀ ਤੇ ਆ ਦੇਖ ਲਏ, ਪਸੰਦ ਵੀ ਕਰ ਲਏ, ਤੇ ਹੁਣ ਆ ਰੱਖੀ ਬੈਠੀਆਂ ਨੇ ਆਪਦੇ ਕੋਲ। ਆਹ ਲਓ, ਇੰਨੇ ਸੂਟ ਖਰੀਦੀ ਬੈਠੇ ਆ, ਐਸ ਕੇ ਦੀ ਕਾਟਨ ਦੇ ਮੈਚਿੰਗ ਸੂਟ, ਤੇ ਆ ਵੀ ਖਰੀਦਿਆ ਹੋਇਆ ਇੱਕ ਨੇ। ਆਹ ਹੈਗਾ ਜੀ ਮਸਲੀਨ ਦੇ ਵਿੱਚ ਖਰੀਦਿਆ ਇਹ ਸੂਟ ਇਹਨਾਂ ਨੇ।
ਆ ਮਾਸੀ ਨੇ ਲੈ ਕੇ ਦਿੱਤਾ।
ਤੇ ਆਹ ਹੈਗਾ ਏਕੇ ਟੈਕਸ ਦੇ ਵਿੱਚ ਸੂਟ ਲਿਆ ਹੈ। ਤੇ ਇਹ ਹੈਗਾ ਬਿਲਕੁਲ ਪਿਓਰ ਕਾਟਨ ਦੇ ਵਿੱਚ ਦੁਪੱਟੇ ਵਾਲਾ ਸੂਟ, ਠੀਕ ਹੈ। ਤੇ ਹੋਰ ਹਜੇ ਮੂਡ 'ਚ ਨੇ ਖਰੀਦਣ ਦੇ, ਤੇ ਹੌਲੀ ਹੌਲੀ ਮੂਡ ਬਣ ਰਿਹਾ, ਕਿਉਂਕਿ ਅੱਜ ਅਸੀਂ ਲਵਾ ਲਿਆ ਏਸੀ।
ਸਮਝ ਨਹੀਂ ਆ ਰਹੀ।
ਆ ਮੈਨੂੰ ਬਹੁਤ
ਬੀਬੀਆਂ ਠੰਡ ਦੇ ਚੱਕਰ ਦੇ ਵਿੱਚ ਸੂਟ ਖਰੀਦ, ਜੇ ਹੁੰਦੀ ਗਰਮੀ ਤੇ ਬੀਬੀਆਂ ਨੇ ਭੱਜ ਜਾਣਾ ਸੀਗਾ।
ਗਰਮੀ ਹੁੰਦੀ ਤੇ ਭੱਜ, ਗਰਮੀ ਹੁੰਦੀ ਭੱਜ ਜਾਂਦੀਆਂ।
ਹਾਂ,
ਇੱਕ ਰੋਟੀਆਂ ਨਹੀਂ ਪਕਾਉਣੀਆਂ,
ਬੀਬੀਆਂ ਨੂੰ ਰੋਟੀਆਂ ਦਾ ਫਿਕਰ ਨਹੀਂ ਅੱਜ,
ਇੱਕ
ਇੱਕ ਰੋਟੀਆਂ ਦੀ ਟੈਨਸ਼ਨ ਨਹੀਂ।
ਪੱਕੀਆਂ ਪਕਾਈਆਂ ਭਰਜਾਈ ਦੀਆਂ ਖਾਣੀਆਂ ਚ।
ਹਾਂ ਇੱਕ ਇਹਨਾਂ ਨੇ ਰੋਟੀਆਂ ਪੱਕੀਆਂ ਪਕਾਈਆਂ ਖਾਣੀਆਂ, ਇਹਨਾਂ ਨੂੰ ਕੋਈ ਟੈਨਸ਼ਨ ਨਹੀਂ।
ਹੋਰ
ਬੀਬੀ ਫੋਨ ਹੈ।
ਪੰਮੀ ਭੈਣ ਜੀ ਦਾ ਲੱਗਦਾ ਕਿ ਤੇਰਾ?
ਮੈਂ ਤਾਂ ਉੱਥੇ ਹੀ ਛੱਡਿਆ ਆਈ ਹਾਂ ਕੋਈ।
ਹੈਲੋ।
ਆਪ ਨੂੰ ਦਿੱਤਾ
ਹਾਂ, ਆਹ ਵਾਲਾ।
ਗੁਰਪ੍ਰੀਤ ਨੂੰ।
ਹਮ,
ਇਹ ਤੁਸੀਂ ਦਿੱਤਾ ਹੈ?
ਹਾਂ, ਇਹ ਅਸੀਂ ਦਿੱਤਾ। ਆਹ ਆਹ ਪੰਮੀ ਭੈਣ ਜੀ ਨੇ ਦਿੱਤਾ ਤੈਨੂੰ
ਆ ਪੰਮੀ ਭੈਣ ਜੀ। ਹੂੰ।
ਹਮ,
ਸਾਉਣ ਦਾ। ਤੇ ਆਹ ਦਿੱਤਾ ਹੈਗਾ
ਪੰਮੀ ਭੈਣ ਜੀ ਦਾ।
ਪੰਮੀ ਭੈਣ ਜੀ ਨੂੰ ਅਸੀਂ।
ਹਾਂ।
ਲਓ ਜੀ,
ਹੈਲੋ।
ਹਾਂ।
ਤੇ ਇਹ ਗੁਰਪ੍ਰੀਤ ਨੇ ਆਪ ਖਰੀਦਿਆ,
ਠੀਕ ਹੈ, ਵਧੀਆ।
ਇੱਕ ਆਹ ਖਰੀਦਿਆ।
ਇਹ ਵੀ ਗੁਰਪ੍ਰੀਤ ਨੇ ਆਪ ਖਰੀਦਿਆ,
ਨਹੀਂ, ਇੱਧਰ ਸੂਟ ਦੇਖੀ ਜਾਂਦੀ ਹਾਂ।
ਠੀਕ ਹੈ।
ਰੋਟੀ ਖਾਣੀ ਕੋਈ ਨਹੀਂ, ਖਾਣੀ ਕੋਈ ਨਹੀਂ ਅਜੇ।
ਬੁਟੀਕ ਤੇ ਹੈ।
ਅੱਜ ਏਸੀ ਲਵਾਇਆ ਮਾਮੀ ਨੇ ਬੁਟੀਕ ਤੇ, ਹੁਣ ਉੱਠਣ ਨੂੰ ਨੀ ਜੀ ਕਰਦਾ।
ਉਹਦਾ ਵੀ ਫਾਇਦਾ ਲੈਣਾ ਕੁਛ ਅੱਜ।
ਅੱਗੇ ਨਾ ਸਾਡਾ ਇੱਥੇ ਬਹਿਣ ਨੂੰ ਜੀ ਨਾ ਕਰਦਾ, ਗਰਮੀ ਆਉਂਦੀ ਇੱਥੇ ਬੈਠਣ ਨੂੰ ਜੀ ਨਾ ਕਰਦਾ ਹਨਾ।
ਹਾਂ, ਉੱਪਰ ਸੀ ਬੈਠੇ ਆ।
ਉਹ ਚੰਗਾ ਕੀਤਾ ਆਪਾਂ ਸਫਾਈ ਕਰ ਲਈ।
ਤੇ ਹੋਰ
ਸੂਟਾਂ ਦੀ ਫੋਟੋ ਆਈ ਨਹੀਂ ਸੀ ਪਹਿਲਾਂ, ਹੁਣ
ਠੀਕ ਠੀਕ, ਚੱਲ ਠੀਕ।
ਚੱਲ ਕੋਈ ਗੱਲ ਨਹੀਂ,
ਹੁਣ ਖਲਾ
ਲੈ ਸੁਖਮਨ ਤਾਂ ਫ੍ਰੀ ਵੀ ਹੋ ਗਈ।
ਕੋਈ ਚੱਕਰ ਨਹੀਂ।
ਉਹ ਤਾਂ ਦਿਸ ਗਏ।
ਲੈ,
ਸਵਾ ਨੌ।
ਸਵਾ ਨੌ ਹੋ ਗਏ।
ਚਲ ਕੋਈ ਸਵਾ ਨੌ ਹੋ ਗਏ ਤੇ ਹਜੇ ਕੋਈ ਬਾਈਤਾ ਹੀ ਨਹੀਂ ਰੋਟੀ ਦੀ ਸਾਡੀ।
ਬਹੁਤ ਹੋ ਗਿਆ ਟਾਈਮ ਹੈ।
ਚਲੋ।
ਆਏ ਲੱਗਦਾ ਵੀ ਇੱਥੇ ਤਾਂ ਬਹਿਣੀ
ਐ ਨਾ ਆਪਾਂ ਨਾ ਉਦੋਂ ਹਜੇ ਦਿਨ ਛਿਪਿਆ ਸੀ ਜਦੋਂ
ਹੈ।
ਆਹੋ,
ਆਪਾਂ ਉੱਪਰ ਆ ਗਈਆਂ।
ਹਾਂ
ਮੈਂ ਤਾਂ ਆਖਿਆ ਛੇ, ਸਾਢੇ ਛੇ, ਵੱਧ ਤੋਂ ਵੱਧ ਸੱਤ ਵੱਜਣਗੇ, ਸਵਾ ਨੌ।
ਹਾਂ,
ਸੱਤ ਵਜੇ ਤਾਂ ਤੁਸੀਂ ਇੱਥੇ ਆਈਆਂ।
ਸੱਤ ਵਜੇ?
ਸੁਖ ਸੁਖਮਨ ਤਾਂ ਫ੍ਰੀ ਹੋ ਗਈ।
ਹਾਂ, ਸੱਤ ਵਜੇ। ਅੱਛਾ,
ਲਾਜ
ਚੱਲੀਏ ਆਪਾਂ ਵੀ ਹੋ ਗਈ।
ਖਵਾ ਕੇ ਖਵਾ ਕੇ ਸਾਰਿਆਂ ਨੂੰ।
ਫ੍ਰੀ ਹੋ ਗਈ ਤਾਂ।
ਬਹੁਤ ਵੱਜ ਗਏ।
ਬਸ ਇਹ ਨਾ ਪਏ ਰਹਿਣ ਦੋ, ਇਹਨਾਂ ਦੀ ਆਪਾਂ ਵੀਡੀਓ ਬਣਾਵਾਂਗੇ। ਆਹ ਕੱਲੀ ਸ਼ਰਟ ਆ ਇਹ, ਇਹ ਜਿਵੇਂ ਵਾਈਟ ਸਲਵਾਰ ਨਾਲ ਪਾ ਲਓ ਚਾਹੇ ਕਾਫੀ ਨਾਲ ਪਾ ਲਓ,
ਆਹੋ,
ਹੂੰ।
ਸਿੰਪਲ ਜੀ।
ਇਹ ਸੋਹਣੀ ਚੀਜ਼ ਹੈ ਨਾ।
ਬਾਜੂ
ਇਹ ਬਾਜੂ ਦਾ ਕੱਟ ਵਰਕ ਹੈ, ਘੇਰੇ ਦਾ ਇਹਦੇ ਤੇ
ਤੇ ਤੂੰ ਲੈ ਲਾ।
ਇਹਦੇ ਥੱਲੇ ਲਾਈਨਿੰਗ ਮੈਥੋਂ ਪੈਂਦੇ ਨਹੀਂ, ਪਤਾ ਨਹੀਂ ਕੀ।
ਹੂੰ, ਆਹ ਗੱਲ ਤਾਂ ਇਹ ਹੈ,
ਕਦੇ ਬਾਜੂ ਦਾ
ਘੇਰੇ ਦਾ ਹੈ ਨਹੀਂ ਹਨਾ ਮੰਮੀ, ਘੇਰੇ ਦਾ
ਹੈਗਾ
ਹੈਗਾ।
ਹੈਗਾ, ਦੇਖ ਖੋਲ
ਉਹ ਲਾਈਨਿੰਗ ਲਾ ਕੇ ਬਣਾ ਲੈਂਦੀ ਹੈ।
ਹੋਣਾ ਤਾਂ ਚਾਹੀਦਾ।
ਕੇ ਦੇਖ, ਆਹ ਦੇਖ ਹੈਗਾ।
ਹੂੰ, ਹੈਗਾ।
ਹੈਗਾ ਹੈਗਾ, ਤੇਰਾ ਸਾਰਾ ਹੀ ਆਵੇ, ਇਧਰ ਬਾਹਰ ਨਿਕਲੂ, ਇੱਕ ਪਾਸੇ ਬਾਹਰ
ਇਹ ਡਬਲ ਪਨੇ ਦਾ ਨਾ,
ਹੂੰ।
ਨਿਕਲੂ।
ਇਹ ਨਾ ਮਤਲਬ ਪੂਰੇ ਦਾ ਪੂਰਾ ਹੀ ਜਿੰਨਾ ਪਨਾ ਸੀ ਉਨਾ ਹੀ ਕੱਟ ਵਰਕ ਕਰਤਾ,
ਹੂੰ,
ਕਿੰਨਾ ਕੱਟ ਵਰਕ। ਹਾਂ,
ਤੇ ਇਹਦੇ ਚ ਫਿਰ ਬਾਜੂ ਕੱਢ ਲੂ ਨਾ ਅਗਲਾ।
ਹਾਂ,
ਇਹ ਤਾਂ ਮੈਨੂੰ ਲੱਗਦਾ ਇਹ ਪਿੱਛੇ ਚਲੇ ਜਾਊਗਾ, ਮੈਨੂੰ ਲੱਗਦਾ ਪਿੱਛੇ ਤੱਕ ਵੀ ਹਨਾ, ਜੇ ਕਿਸੇ ਦਾ ਘੇਰਾ।
ਨਹੀਂ, ਇਹ ਤਾਂ ਆਏ ਨਾ ਬਣੂਗਾ ਕਮੀਜ਼ ਕਿ ਨਹੀਂ?
ਬਾਜ ਨਹੀਂ, ਬੈਕ ਫਰੰਟ ਨਹੀਂ, ਫਿਰ ਬਾਜੂ ਦਾ ਇੱਕ ਦਾ ਹੀ ਵਰਕ।
ਫਿਰ ਬਾਜੂ ਰਹਿ ਜੂ।
ਨਹੀਂ, ਮੈਨੂੰ ਤਾਂ ਲੱਗਦਾ ਇਹ
ਨਹੀਂ ਨਹੀਂ, ਜੇ ਕਿੰਨਾ ਘੇਰਾ ਹੋਊਗਾ ਨਾਪ
ਨਹੀਂ ਨਹੀਂ,
ਨਹੀਂ, ਇਹ ਮੈਨੂੰ ਤਾਂ ਲੱਗਦਾ ਐਂ ਬਣੂਗਾ,
ਕੇ ਦੇਖ।
ਹਾਂ, ਆਈ ਬਣ ਜੂ,
ਆਈ ਬਣਨਾ, ਆਈ ਬਣਨਾ।
ਅਮਨ ਵਰਗੀ ਦਾ ਬਣ ਸਕਦਾ ਹੈ।
ਆਈ ਬਣੂਗਾ।
ਹਾਂ,
ਤੇ ਫਿਰ ਬਾਜੂ ਇੱਕ ਰਹਿ ਜੂ।
ਨਹੀਂ ਨਹੀਂ, ਆ ਘੇਰਾ ਦੇਖੋ ਕਿੰਨਾ ਹੈ,
ਹਾਂ
ਨਹੀਂ ਤਾਂ ਬੈਕ ਫਰੰਟ ਬਣ ਜੇ, ਜੇ ਇੱਧਰ ਵੀ ਬਾਜੂ ਤੇ ਵਰਕ ਹੋ ਜੇ ਤਾਂ
ਹਾਂ, ਫੇਰ ਬਣ ਸਕਦਾ।
ਆ ਕਰਿਓ ਨਾਪਿਓ ਇਹਨੂੰ
ਅਮਨ ਦਾ ਤਾਂ ਵਧੀਆ ਬਣ ਜੂਗਾ।
ਅਮਨ ਦਾ ਬਣ ਜੂਗਾ ਹਨਾ।
ਨਹੀਂ ਨਹੀਂ, ਬਾਂਹ ਤਾਂ ਨੀ ਨਿਕਲਦੀ। ਨਹੀਂ ਟਾਈਮ, ਬਾਂਹ ਤਾਂ ਕਿੱਥੇ ਨਿਕਲਦੀ?
ਬੀਬੀ। ਹੁਣ ਜੇ ਕਿਸੇ ਦਾ ਐ ਲਾ ਲਓ ਜਿਹਦਾ ਘੇਰਾ ਹੀ ਉੱਨੀ ਉੱਨੀ ਹੁੰਦਾ ਕਈਆਂ ਦਾ, ਉਹ ਤਾਂ ਨਿਕਲ ਆਊ।
ਬ- ਨਿਕਲ ਆਊਗੀ ਬੀਬੀ ਬਾਂਹ ਨਿਕਲ ਆਊ।
ਨਹੀਂ, ਤੇਰਾ ਘੇਰਾ ਕਿੰਨਾ?
ਮੇਰਾ ਬਾਈ, ਸਾਢੇ ਬਾਈ।
ਹਾਂ, ਵੇਖ ਫਿਰ।
ਬਾਈ ਵਾਲੇ ਦਾ ਦਸ ਇੰਚ ਬਚ ਗਿਆ ਸਮਝ ਲਓ, ਇਹ ਸਤਾਈ ਹੈ,
ਹਾਂ ਹਾਂ
ਬਾਈ ਸਾਢੇ ਬਾਈ ਹੈ, ਪਰ
ਅਮਨ ਦਾ ਬਣੂਗਾ,
ਅਮਨ ਦਾ ਬਣ ਜੂਗਾ,
ਫੋਲਡ ਵੀ ਤਾਂ ਹੋਣਾ ਵਿੱਚ।
ਅਮਨ ਦਾ ਬਣੂਗਾ।
ਅਮਨ ਦਾ ਬਣ ਜੂਗਾ।
ਅਮਨ ਦਾ ਤਾਂ ਬਣ ਜੂ,
ਹਾਂ
ਹੈਂ,
ਹੂੰ, ਉਹਦਾ ਤਾਂ ਅੱਗੇ ਪਿੱਛੇ
ਬਹੁਤ ਸੋਹਣੀ ਸ਼ਰਟ ਹੈ।
ਹਾਂ, ਬਹੁਤ ਸੋਹਣੀ ਹੈ। ਹਾਂ
ਹੂੰ
ਹਾਂ, ਉਹਦਾ ਬਣ ਸਕਦਾ,
ਅਮਨ
ਉਹਦਾ ਬਣ ਜੂ।
ਹਾਂ
ਦਾ ਬਣ ਜੂਗਾ।
ਉਹਦਾ ਬਣ ਸਕਦਾ।
ਹਾਂ, ਉਹਦੇ ਇੱਥੇ ਲੈ ਜਾਨੀ ਹੈ ਨਾ।
ਹੂੰ, ਹਾਂ, ਬਾਂਹ ਆ ਗਈ।
ਉਹਦੀ ਬਾਂਹ ਬਣ ਜੂ।
ਹਾਂ ਸੱਚ, ਮੈਂ ਹੀ ਦਿਮਾਗ ਤੇ ਖਰਾਬ ਪਤਾ ਹੈ।
ਹੁਣ ਆ ਨਾਪ ਇਹਦੇ ਨਾਲ
ਤੁਸੀਂ ਹੁਣ ਆਹ ਨਾਪੋ।
ਨਹੀਂ
ਇੰਨੇ ਨੂੰ ਸਰ ਜੂ?
ਨਹੀਂ ਸਰਨਾ।
ਨਹੀਂ ਸਰਦਾ।
ਦੇਖੀ ਮਾੜਾ ਜਿਹਾ।
ਨਹੀਂ ਨਹੀਂ, ਤੇ ਇਹ ਫਿਰ ਐ ਮੋੜ ਕੇ ਨਾ ਬਣੂਗਾ ਕਿ ਛੋਟਾ ਰਹੂਗਾ?
ਨਹੀਂ ਨਹੀਂ,
ਤੂੰ ਡਬਲ ਡਬਲ ਤਾਂ ਨਹੀਂ ਮੋੜਤਾ? ਨਹੀਂ,
ਨਹੀਂ ਨਹੀਂ, ਡਬਲ ਨਹੀਂ,
ਡਬਲ ਨਹੀਂ ਬਣਦਾ, ਸਿੰਗਲ ਹੀ ਬਣੂਗਾ।
ਆਏ ਤਾਂ ਫਿਰ ਲੰਬਾਈ ਘਟਦੀ ਹੈ।
ਨਹੀਂ ਨਹੀਂ,
ਹਾਂ, ਆਏ ਬਣੂਗਾ, ਬਣਨਾ
ਹਾਂ, ਬਣੂ ਤਾਂ ਨਹੀਂ ਤਾਂ
ਆਈ ਬਣੂਗਾ।
ਤਾਂ ਆਈ ਹੈ।
ਆਈ ਤੇ ਫਿਰ ਇੱਕ ਬਾਂਹ ਉਹਨਾਂ ਨੇ ਗਲਤ ਕੀਤੀ ਆ।
ਹਾਂ ਹਾਂ,
ਗਲਤ ਕਿਉਂ ਕੀਤੀ ਹੈ? ਉਹਨਾਂ ਨੇ ਤਾਂ ਸਹੀ ਕਰੀ ਹੈ, ਉਹਨਾਂ ਨੇ ਕਿਹੜਾ ਘੇਰਾ ਅੱਗੇ ਪਿੱਛੇ ਕਰਿਆ।
ਨਹੀਂ, ਜਾਂ ਮਾਮੀ ਇੱਕ ਬਾਂਹ ਹੋਰ ਕਰਵਾ ਲਵੇ ਤੇ ਸੋਹਣੀ ਚੀਜ਼ ਬਣ ਜੂਗੀ।
ਹਾਂ, ਹੋਰ ਕਰਵਾ ਲੈ।
ਹੂੰ
ਹਾਂ, ਫੇਰ ਵਧੀਆ ਬਣਦਾ,
ਬਾਂਹ ਹੋਰ ਕਰਵਾ ਲਓ।
ਹੂੰ,
ਫੇਰ ਵਧੀਆ ਬਣਦਾ।
ਤੇ ਬਾਂਹ ਨਾ ਉਹ ਲ- ਕੱਟ ਦੇਵੇ ਉੱਥੇ ਤੇ ਬਾਹਾਂ ਊਂ ਬਣਾ ਲਵੇ, ਲੈਸ ਲਾ ਲਵੇ।
ਲੈਸ ਲਾ ਲਵੇ।
ਹਾਂ, ਲੈਸ ਵੀ ਲਾ।
ਉਹ ਤਾਂ ਹੁਣ ਆਏ ਤਾਂ ਨਹੀਂ ਵੀ ਜ਼ਰੂਰੀ ਕੱਲੇ ਆ, ਕਈ ਤਾਂ ਦੋ ਤਿੰਨ ਬੰਦਿਆਂ ਦੀ ਲੈਸ ਲਾਉਣ ਲੱਗ ਗਏ ਹੁਣ ਤਾਂ ਕੋਈ।
ਲਟਕਣ ਵਾਲੀ।
ਹਾਂ, ਲੈਸ ਲਾ ਸਕਦੀ ਹੈ।
ਹਾਂ।
ਲਓ ਵੀ, ਖਾਣਾ ਖੂਣਾ ਖਾ ਕੇ ਹੁਣ ਗੱਲਾਂ ਮਾਰ ਰਹੇ ਆ। ਗੁਰਪ੍ਰੀਤ ਦੇ ਤੇਜ਼ਾਬ ਵੀ ਬਣਦਾ ਤੇ ਥੋੜਾ ਡਿਪਰੈਸ਼ਨ ਵੀ ਹੈ, ਤੇ ਸਾਡੀ ਭਰਜਾਈ ਨੂੰ ਵਰਿੰਦਰ ਨੂੰ ਵੀ ਹੈ, ਤੇ ਬੀਬੀ ਉਹਦੀਆਂ ਗੱਲਾਂ ਕਰ ਰਹੀ ਹੈ ਕਿ ਵਰਿੰਦਰ ਨੂੰ ਵੀ ਇਸ ਤਰ੍ਹਾਂ ਦੀਆਂ ਪ੍ਰੋਬਲਮਸ ਆ, ਦੋਨਾਂ ਦਾ ਕੰਪੈਰੀਜ਼ਨ ਕਰਨ ਲੱਗੀ ਹੋਈ ਆ।
ਨਹੀਂ ਬਣਦਾ।
ਉਹ ਵੀ ਨਹੀਂ ਕਰਦੀ ਤੇਜ਼ਾਬ ਤੇਜ਼ਾਬ।
ਹੁਣ ਹੁਣ ਦਿਮਾਗ ਨਹੀਂ ਕੰਮ ਕਰਦਾ, ਤਾਂ ਨਹੀਂ ਪਤਾ ਲੱਗਦਾ।
ਨਹੀਂ, ਲੱਛਣ ਹੀ ਫਿਰ ਤੁਹਾਡੇ ਤਾਂ ਇੱਕੋ ਆ। ਇਹਨੇ ਤਾਂ ਇਕੱਠੀਆਂ ਕਰ ਗਏ।
ਤੇਜ਼ਾਬ ਦੀ ਗੱਲ ਉਹਨੇ ਵੀ ਨਹੀਂ ਕਦੇ ਕੀਤੀ, ਮੇਰੇ ਤੇਜ਼ਾਬ ਬਣਿਆ।
ਬਸ ਫਿਰ ਠੀਕ ਆ, ਇੱਕ ਬਿਮਾਰੀ ਤਾਂ ਹਟ ਗਈ।
ਪਹਿਲਾਂ ਬਹੁਤ ਬਣਦਾ ਸੀ ਬੀਬੀ। ਪਹਿਲਾਂ ਤਾਂ ਮੈਂ ਇੰਜੈਕਸ਼ਨ ਲਾਉਂਦੀ ਹੁੰਦੀ ਸੀ ਤੇਜ਼ਾਬ ਦਾ, ਹੁਣ ਤਾਂ ਮੈਨੂੰ ਪਤਾ ਹੀ ਨਹੀਂ ਤੇਜ਼ਾਬ ਕੀ ਚੀਜ਼ ਹੈ।
ਉਹ ਤੇ ਉਹਦੇ ਤਾਂ ਆਪ ਟੀਕੇ ਲਵਾਉਂਦੇ ਡਾਕਟਰ ਸੱਦ ਕੇ, ਬੋਤਲਾਂ ਲਾਉਂਦਾ ਡਾਕਟਰ, ਤੇਜ਼ਾਬ ਬਣ ਕੇ ਵਾਲਾ।
ਮੈਨੂੰ ਹੋਰ ਗੱਲ ਲੱਗਦੀ ਹੈ ਵੀ ਬੰਦੇ ਤੇ ਪਹਿਲਾਂ ਤੇਜ਼ਾਬ ਬਣਨ ਲੱਗਦਾ ਤੇ ਉਸ ਤੋਂ ਬਾਅਦ ਉਹ ਡਿਪਰੈਸ਼ਨ ਬਣਦਾ।
ਹਮ, ਹਾਂ,
ਹੋ ਸਕਦਾ।
ਹਾਂ,
ਹਾਂ, ਇਹ ਤੇਜ਼ਾਬ ਵੀ ਬਹੁਤ ਕੰਮ ਖਰਾਬ ਕਰਦਾ।
ਹੈਗੀ ਗੱਲ। ਹਾਂ,
ਬੀਬੀ ਮੈਂ ਨਾ ਪਹਿਲਾਂ
ਕਿਉਂਕਿ ਇਹਨੂੰ ਵੀ ਇਹੀ ਪ੍ਰੋਬਲਮ ਸੀ, ਵਰਿੰਦਰ ਨੂੰ ਵੀ।
ਜਾਂ ਫਿਰ ਉਲਟੀ ਕਰਕੇ ਆਉਂਦੀ, ਪਾਣੀ ਪੀ ਕੇ ਕੱਢ ਕੇ ਆਉਂਦੀ ਸਾਰਾ।
ਤੇ ਮੈਂ ਉਦੋਂ ਜੇ ਮਾਮੀ ਕਿੰਨਾ ਰਵਿੰਦਰ ਸਿੱਧੂ ਦੇ ਕਦੇ ਰਾਤ ਲਾ ਲਈ, ਕਦੇ ਸ਼ਾਮ ਨੂੰ ਮੁੜੇ, ਕਿੰਨੀਆਂ ਟ੍ਰਿਪਾਂ ਲਾਉਂਦੀ ਹੁੰਦੀ ਸੀਗੀ।
ਹਾਂ ਹਾਂ, ਤੈਨੂੰ ਵੀ ਬਹੁਤ ਸੀਗਾ।
ਬਹੁਤ ਪ੍ਰੋਬਲਮ ਸੀ ਮੈਨੂੰ।
ਤੇ ਹੁਣ ਉਹਨੂੰ ਐਸਿਡ ਬਣਨੋਂ ਹਟ ਗਿਆ ਤੇ ਹੁਣ ਉਹਨੂੰ ਡਿਪਰੈਸ਼ਨ ਆ।
ਮੈਨੂੰ ਪਤਾ ਹੀ ਹੁਣ ਐਸਿਡ ਕੀ ਚੀਜ਼ ਹੈ।
ਮੈਨੂੰ ਲੱਗਦਾ ਬੀਬੀ ਜੇ ਬੰਦਾ ਡਿਪਰੈਸ਼ਨ 'ਚ ਹੋ ਜਾਂਦਾ, ਉਹਨੂੰ ਪਤਾ ਨਹੀਂ ਲੱਗਦਾ ਵੀ ਮੈਨੂੰ ਕੁਝ ਹੁੰਦਾ ਵੀ ਹੈ।
ਹੁੰਦਾ ਵੀ ਕਿ ਨਹੀਂ ਹੁੰਦਾ।
ਕੀ ਪਤਾ।
ਹੂੰ।
ਹਾਂ, ਹੁਣ ਉਹਨੇ ਕਦੇ ਨਾਂ ਹੀ ਨਹੀਂ ਲਿਆ ਤੇਜ਼ਾਬ ਬਣਿਆ ਪਿਆ।
ਹੁਣ ਘੱਟ ਬਣਦਾ ਉਹਦੇ, ਹੁਣ ਨਹੀਂ
ਉਧਰ
ਅੱਗੇ ਉਹ ਆਪ
ਬਣਦਾ।
ਪਾਸੇ ਦਿਮਾਗ ਜਾਂਦਾ ਹੀ ਨੀ ਤੇਜ਼ਾਬ ਵੱਲ।
ਹੁਣ ਤਾਂ ਕਹਿ ਮੈਂ ਕਿਹਾ ਕੁੜੇ ਹੁਣ ਤੇਜ਼ਾਬ ਤਾਂ ਘਟ ਗਿਆ।
ਨਹੀਂ ਤੇ ਰੋਟੀਆਂ ਤੂੰ ਵੀ ਚਾਰ ਚਾਰ ਪੰਜ ਪੰਜ ਖਾ ਜਾਂਦੀ ਕਿ ਨਹੀਂ?
ਹਾਂ
ਨਹੀਂ, ਰੋਟੀ ਤਾਂ ਨਹੀਂ।
ਭੁੱਖ ਤਾਂ ਲੱਗਦੀ ਹੈ ਤੈਨੂੰ।
ਭੁੱਖ ਤਾਂ ਬਹੁਤ ਲੱਗਦੀ ਹੈ।
ਹਾਂ,
ਰੋਟੀ ਤਾਂ ਮੈਂ ਦੋ ਫੁਲਕੇ ਜਾਂ ਜਿਵੇਂ ਹੁਣ ਅੱਜ ਤਿੰਨ ਖਾ ਲਏ।
ਨਹੀਂ, ਜਦੋਂ ਤੂੰ ਸਾਡੇ ਕੋਲੇ ਆਈ ਹੈ ਨਾ, ਉਦੋਂ ਜ਼ਿਆਦਾ ਹੋਰੂ ਲੱਗਦੀ ਸੀ।
ਉਦੋਂ ਤਾਂ ਮੇਰਾ ਬਹੁਤ ਬੁਰਾ ਹਾਲ ਸੀ।
ਹਾਂ, ਨਹੀਂ
ਉਹ ਤਾਂ ਜ਼ਿਆਦਾ ਖਾਂਦੀ ਸੀ। ਯਾਰ ਨਹੀਂ।
ਨਹੀਂ, ਮੈਂ ਕਹਿੰਦਾ ਸਾਡੇ ਕੋਲੇ ਆਈ ਉਦੋਂ ਇਹ ਇਹਨੂੰ ਆਏ ਵਹਿਮ ਆ ਗਈ ਰਾਤ।
ਉਦੋਂ ਤਾਂ ਬਾਹਲਾ ਬੁਰਾ ਹਾਲ ਸੀ ਮੇਰਾ।
ਮੈਂ ਕਹਾਂ ਅਮਨ, ਉਹਦਾ ਤਾਂ ਮੰਦਾ ਹਾਲ ਹੈ, ਤੇ ਮਾਸੜ ਜੀ ਵੀ ਆਏ ਵੀ ਹੋਰ ਲੱਗਦੀ ਹੈ।
ਉਦੋਂ ਤਾਂ ਮੇਰਾ ਬਾਹਲਾ ਬੁਰਾ ਹਾਲ ਸੀਗਾ।
ਹਾਂ।
ਹਾਂ, ਉਹ ਹੁਣ ਸ- ਅੱਜ ਸਹੀ ਲੱਗਦੀ ਮੈਨੂੰ, ਕਿੰਨਾ ਚਿਰ ਹੋਣਾ ਲੱਗ ਜੇ।
ਹੁਣ ਤਾਂ ਥੋੜਾ ਜਿਹਾ ਸੈੱਟ ਆ।
ਹਮ,
ਉਹਦੇ ਵਾਲੀ ਲੱਗਦੀ ਸੀ।
ਉਦੋਂ ਤਾਂ ਬਹੁਤ।
ਹਾਂ,
ਹਾਂ,
ਕਿਉਂ, ਉਹਦੇ ਕੀ ਹੋਇਆ ਸੀ?
ਇਹ ਕਈ ਵਾਰ ਦਵਾਈ ਦਾ ਹੀ ਹੋ ਜਾਂਦਾ। ਹੁਣ ਮੈਂ ਬੰਦ ਕਰਤੀਆਂ ਦਵਾਈਆਂ ਸਾਰੀਆਂ, ਬਸ ਆਹ ਹੀ ਹੈ ਇਕੱਲੀ।
ਨਹੀਂ ਉਹ ਤਾਂ ਫਿਰ ਕੀ ਹੋ ਗਿਆ ਸੀ?
ਨਹੀਂ, ਉਹਦੇ ਕਾਲਾ ਜਿਹਾ ਰੰਗ ਦਾ ਧੂੰਆਂ ਜਿਹਾ ਨਿਕਲਿਆ ਕਿਤੇ ਹੋਰੂ ਜੇ ਹੋਈ ਸੀ ਕੋਈ
ਉਦੋਂ ਉਹ ਹੋਰ ਹੀ ਸੀ। ਹਾਂ,
ਸੁੰਨ ਜਿਹੀ ਹੋਈ ਪਈ ਹੋਣੀ ਆ।
ਸੁਣਨੀ। ਹਾਂ
ਜੀ ਜਾਣੀ ਫਿਰ ਮੇਰਾ ਕਿਤੇ ਨਾ ਜਾਣ ਨੂੰ
ਹਾਂ।
ਹਾਂ
ਜੀ ਕਰਦਾ, ਨਾ ਕੰਮ ਨੂੰ ਜੀ ਕਰਦਾ।
ਉਹ ਉਹ ਵੀ ਆਈ ਜਾਂਦੀ ਹੁੰਦੀ ਸੀ, ਮੇਰਾ ਜੀ ਨਹੀਂ
ਹੂੰ।
ਹਾਂ,
ਲੱਗਦਾ, ਮੇਰਾ ਕਿਤੇ
ਹੂੰ।
ਬਲਜਿੰਦਰ ਹੀ ਲੈ ਕੇ ਇਹਨੂੰ ਆ ਗਿਆ ਉਹਦੇ ਦਾ।
ਨਹੀਂ ਚਿੱਤ ਲੱਗਦਾ।
ਹਾਂ, ਉਦੋਂ ਵੀ ਇਹੀ ਲਿਆਏ ਆ ਧੱਕੇ ਨਾਲ।
ਹਾਂ ਹਾਂ।
ਫਿਰ ਅਸੀਂ ਉਹਨੂੰ ਉਦੋਂ ਆਨੇ ਬਾਜ਼ਾਰ ਚੱਲ ਵੀ ਚੱਲ, ਤੇਰਾ ਮਨ ਹੋਰ ਹੋ ਜੂ।
ਹੂੰ। ਬੀਬੀ, ਉਦੋਂ ਨਾ ਬਾਜ਼ਾਰ ਚੰਗਾ ਲੱਗੇ, ਨਾ ਕੋਈ ਰਿਸ਼ਤੇਦਾਰ, ਕੁਝ ਨਹੀਂ ਚੰਗਾ ਲੱਗਦਾ ਉਦੋਂ।
ਉਹ ਆਂਹਦੀ ਮੈਨੂੰ, ਉਹ ਆਂਹਦੀ ਨਾ ਮੈਨੂੰ ਕੁਛ ਨਹੀਂ ਚੰਗਾ ਲੱਗਦਾ, ਤੁਸੀਂ ਮੈਨੂੰ ਬੁਲਾਓ ਨਾ, ਬਸ ਮੈਨੂੰ ਪਈ ਰਹਿਣ ਦਿਓ।
ਹੂੰ।
ਰੰਗ ਵੀ ਬਹੁਤ ਕਾਲਾ ਹੋ ਗਿਆ ਸੀ ਉਹਦਾ।
ਕਾਲੀ ਆ ਹੋ ਗਈ ਚੁਆੜਾ ਤੇ
ਮੇਰਾ ਕਿੰਨਾ ਕਾਲਾ ਸੀ ਉਦੋਂ ਰੰਗ।
ਹੂੰ।
ਨਾਲੇ ਕਮਜ਼ੋਰੀ ਬਾਹਲੀ ਹੋ ਗਈ, ਬਾਹਲੀ ਲਿੱਸੀ ਹੋ ਗਈ ਸੀ ਉਹ ਤਾਂ।
ਹੂੰ।
ਫਿਰ ਸਾਨੂੰ ਪਤਾ ਲੱਗਾ ਵੀ ਦਵਾਈ ਦਵਾ ਕੇ ਲਿਆਂਦੀ।
ਉਦੋਂ ਮੇਰਾ ਪੱਥਰ ਹੀ ਬਣਿਆ ਪਿਆ ਸੀ ਮਨ।
ਹੂੰ।
ਗੱਗੂ ਕੇ ਵੀ ਗਏ ਨਾ ਅਸੀਂ, ਉਦੋਂ ਹੀ ਮੈਨੂੰ ਐਂ ਲੱਗੇ ਵੀ ਛੇਤੀ ਜਾ ਵੜ ਗਏ ਘਰੇ, ਜਾ ਵੜ ਗਏ ਘਰੇ।
ਨਹੀਂ, ਉੱਥੇ ਤਾਂ ਵਾਹਵਾ ਚਿਰ ਬੈਠੇ ਰਹੇ ਫਿਰ।
ਉੱਥੇ ਬੈਠੀ ਰਹੀ ਹਾਂ। ਹੂੰ।
ਉੱਥੇ ਤਾਂ ਗੱਲਾਂ ਤਾਂ ਕੀਤੀਆਂ ਪੂਰੀਆਂ ਹੀ ਸਾਰੀਆਂ ਇੰਨੀਆਂ।
ਉਹੀ ਬਿਮਾਰੀ ਹੈ ਫਿਰ ਇਹਨੂੰ ਤਾਂ ਹੋਈ ਕੋਈ ਬਿਮਾਰੀ ਦੀ ਦਵਾ
ਸੇਮ ਹੀ ਆ, ਸੇਮ ਹੀ ਆ।
ਇਹਨਾਂ ਨੂੰ ਇੱਕ ਥਾਂ ਭਰਤੀ ਕਰਾ ਦਿਓ।
ਕੋਈ ਬਿਮਾਰੀ ਦਵਾਈ ਤੇ।
ਇਹਨਾਂ ਨੂੰ ਤਾਂ ਇੱਕੇ ਥਾਂ ਭਰਤੀ ਕਰਾਓ, ਕੀ ਪਤਾ ਆਪਸ ਚ ਦੁੱਖ ਸੁੱਖ ਕਰਕੇ ਠੀਕ ਹੋ ਜਾਣ।
ਹਾਂ, ਆਈ ਹਿਸਾਬ ਹੁੰਦਾ।
ਅਸੀਂ ਹੋ ਸਕਦਾ ਡਾਕਟਰ ਨੂੰ ਵੀ ਡਿਪਰੈਸ਼ਨ ਚ ਕਰ ਦਈਏ।
ਹਾਂ, ਇਹ ਵੀ ਹੋ ਸਕਦਾ ਡਾਕਟਰ ਨੂੰ ਵੀ ਕਰ ਦੇਣ
ਜਾਂ ਠੀਕ ਹੋ ਕੇ ਆ ਜਾਵਾਂਗਾ, ਜਾਂ ਉਹਨੂੰ ਵੀ ਆਪਦੇ ਨਾਲ ਦਾ ਬਣਾ ਲਾਂਗੇ ਅਸੀਂ।
ਜਾਂ ਡਾਕਟਰ ਨੂੰ। ਹੂੰ, ਇਹਦਾ ਪਤਾ ਨਹੀਂ ਲੱਗਦਾ ਹੁੰਦਾ ਡਿਪਰੈਸ਼ਨ ਦਾ
ਹਾਂ।
ਹਾਂ,
ਕਿਵੇਂ ਹੋ ਜਾਂਦਾ।
ਇਹਦਾ ਪਤਾ ਹੀ ਨਹੀਂ ਲੱਗਦਾ।
ਇਹ ਤਾਂ ਜਦੋਂ ਬੰਦਾ ਕੌਣ ਮਾਰਦਾ ਉਦੋਂ ਹੀ ਪਤਾ ਲੱਗਦਾ।
ਘਰਦਿਆਂ ਨੂੰ ਵੀ ਛੇਤੀ ਨਹੀਂ ਪਤਾ ਲੱਗਦਾ।
ਨਹੀਂ ਪਤਾ ਲੱਗਦਾ।
ਹਾਂ, ਇਹ ਹੌਲੀ ਹੌਲੀ ਬੰਦੇ ਨੂੰ ਪਤਾ ਲੱਗਦਾ ਵੀ ਇਹਨੂੰ ਕੋਈ ਪ੍ਰੋਬਲਮ ਹੈ, ਨਹੀਂ ਪਤਾ ਲੱਗਦਾ ਪਹਿਲਾਂ।
ਹਾਂ, ਨਹੀਂ ਉੱਥੇ ਡਾਕਟਰ ਦੇ ਲੈ ਕੇ ਜਾਇਆ ਕਰਾਂ ਮੈਂ, ਵਰਿੰਦਰ ਨਾਲ ਜਾਇਆ ਕਰਾਂ। ਉੱਥੇ ਐਂ ਲੱਗੇ ਸਾਰੀ ਦੁਨੀਆ ਹੀ ਆਈ ਹੋਈ ਪਈ ਹੈ।
ਤੇ ਆ ਬੀਬੀ ਫਰੀਦਕੋਟ
ਨਹੀਂ,
ਕੁੜੀਆਂ ਛ ਐਡੀਆਂ ਐਡੀਆਂ ਕੁੜੀਆਂ।
ਗੁਰਮੀਤ ਦੇ ਵਾਰੀ ਨਹੀਂ ਆਉਂਦੀ, ਇੱਥੇ ਇੰਨਾ ਰਸ਼ ਹੁੰਦਾ।
ਤੇ ਇੱਕ ਕੋਟ ਵੀ ਹੈਗਾ, ਕੀ ਉਹਦਾ ਨਾਂ?
ਹਾਂ,
ਕੋਟ ਜ਼ਖਮੀ, ਉਹਦੇ ਤਾਂ ਵਾਰੀ ਨਹੀਂ ਆਉਂਦੀ।
ਹਾਂ, ਜ਼ਖਮੀ, ਹਾਂ। ਨਹੀਂ ਤੇ ਉਹ ਤਾਂ ਨਹੀਂ ਤੂੰ ਦਵਾਈ ਲਈ?
ਨਹੀਂ ਲਈ ਉਹਦੇ ਤੋਂ ਨਹੀਂ।
ਉਹ ਤੇ ਬਹੁਤ ਜਾਂਦੀ ਹੈ ਜ਼ਖਮੀ ਤੇ।
ਉਹ ਆਉਂਦਾ ਹੀ ਹਫ਼ਤੇ 'ਚ ਤਿੰਨ ਦਿਨ, ਮੈਨੂੰ ਕੀ ਪਤਾ ਕਿੱਦਣ ਲੋੜ ਪੈ ਜਾਣੀ ਜ਼ਿਆਦਾ ਦਵਾਈ ਦੀ।
ਹਾਂ।
ਇਹ ਪਰਚੀ ਵੀ ਕੱਟਦੇ ਆ।
ਕੱਟ ਦੇ।
ਕਿੰਨੇ ਦੀ?
ਕਿੰਨੇ ਪੈਸੇ?
ਦੋ ਸੌ।
ਉਹ ਵੀ ਮੈਨੂੰ ਲੱਗਦਾ ਇੰਨੇ ਹੀ ਆ ਨਾ।
ਨਹੀਂ ਤੇ ਇਹ ਫਰੀਦਕੋਟ ਕਿੱਥੇ ਗਈ ਹੈ?
ਤਿੰਨ ਸੌ।
ਆਹ ਤੇ ਨਹਿਰਾਂ ਤੇ ਇੱਥੇ ਸਾਹਮਣੇ ਹੀ,
ਨਹਿਰਾਂ ਕੋਲੇ।
ਅੱਛਾ।
ਆਪਣੇ ਘਰ ਦੇ ਜਮਾਂ ਸਾਹਮਣੇ ਜੀ ਘਰ ਆ ਜਾਂਦਾ ਉਹਦਾ, ਨਹਿਰ ਦੇ ਪਰਲੇ ਪਾਸੇ।
ਅੱਛਾ।
ਤੇ ਤੂੰ ਪੁੱਛਦੀ ਨਹੀਂ ਵੀ ਇਹ ਗੋਲ ਗੋਲ ਘਟ ਜਾਣਗੇ ਕਿ ਨਹੀਂ ਮੇਰੇ ਨਾਲ?
ਉਹ ਆਂਦੀ ਬਸ ਜਿੰਨਾ ਚਿਰ ਚਾਰ ਜਾਣੇ ਨਹੀਂ ਚੱਕਦੇ ਓਨਾ ਚਿਰ ਚੱਲੂਗੀ।
ਬੀਬੀਆਂ ਵੀ ਨਹੀਂ ਜਾ ਵੱਡਿਆਂ ਦੇ। ਹਾਏ,
ਇਹ ਵਾਹ ਤੇ ਉਹ ਉਹ ਤਾਂ ਆਇਆ ਦਾ ਸੀ ਉਦੋਂ ਅਕ ਬਸ ਘਟਾ ਦਿਆਂਗੇ ਗੋਲੀ ਤੇ ਇੱਕ ਇੱਕ ਗੋਲੀ ਜੋ ਹੋਊਗੀ।
ਤੇ ਫਿਰ ਉਹ ਤਾਂ ਉਹਨੇ ਕਹਿਣਾ ਹੀ ਹੁੰਦਾ ਡਾਕਟਰਾਂ ਨੇ ਤਾਂ ਕਹਿਣਾ,
ਹਾਂ,
ਉਹ ਤੇ ਬੀਬੀ ਫਿਰ ਅਗਲੇ ਨੇ ਬਣਾਉਣਾ ਹੀ ਆ ਗਾਹਕ ਤਾਂ।
ਤੇ ਘਟਾਈ।
ਹੌਸਲਾ ਦਿੰਦੇ ਆ ਉਹ। ਲਓ ਜੀ, ਤੁਹਾਨੂੰ ਬਹੁਤ ਸਾਰੀਆਂ ਗੱਲਾਂ ਅੱਜ ਸੁਣਾਈਆਂ ਅਸੀਂ, ਹਾਸਾ ਮਜ਼ਾਕ ਦੀਆਂ ਗੱਲਾਂ ਸੀਗੀਆਂ ਸਾਰੀਆਂ ਇਹ। ਤੇ ਮੈਨੂੰ ਲੱਗਦਾ ਤੁਹਾਨੂੰ ਇਹ ਵਲੌਗ ਬਹੁਤ ਪਸੰਦ ਆਊਗਾ। ਪਸੰਦ ਆਇਆ ਤਾਂ ਵਲੌਗ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਤੁਸੀਂ ਲਾਈਕ ਘੱਟ ਕਰ ਰਹੇ ਹੋ, ਕਮੈਂਟ ਕਰ ਦਿਆ ਕਰੋ। ਤੇ ਫਿਰ ਆਪਾਂ ਮਿਲਾਂਗੇ ਕੋਈ ਹੋਰ ਵਲੌਗ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।